ਅਹ ਜਿਹੜੀ ਹੈਰੋਇਨ ਬਰਾਮਦ ਕੀਤੀ ਹੈਗੀ ਹੈ ਸਰ, ਕਿੰਨੀ ਹੈ ਔਰ ਕਿਹੜੇ ਕਿਹੜੇ ਮਾਮਲੇ 'ਚ ਹੈ, ਔਰ ਜਿਹੜੀ ਡੋਡੇ ਪੋਸਤ ਫੜੀ ਹੈਗੀ ਆ ਉਹ ਕਿੰਨੀ ਹੈਗੀ ਹੈ ਔਰ ਕਿੱਥੋਂ ਫੜੀ ਹੈਗੀ ਹੈ ਜੀ ਸਰ?
ਅ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ ਜਿਹੜੀ ਸਾਰੀ ਟੀਮ, ਜ਼ਿਲ੍ਹੇ ਦੀ ਸਾਰੀ ਟੀਮ, ਐਸਪੀਡੀ ਸਾਹਿਬ, D S P D, D S P city, D S P R, ਸਾਡੇ ਸੀਆਈਏ ਦੀ ਟੀਮ, ਪੂਰੀ ਟੀਮ ਇੱਥੋਂ ਸੀਆਈਏ ਫਿਰੋਜ਼ਪੁਰ, ਸੀਆਈਏ ਦੇ ਯੂਨਿਟ ਜ਼ੀਰੇ ਵਾਲੇ ਅਤੇ ਐਸਐਚਓ ਘੱਲ ਖੁਰਦ, ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜਿਹਦੇ ਮੁਕੱਦਮਾ ਨੰਬਰ ਬਾਨਵੇਂ ਅ, ਥਾਣਾ ਸਦਰ ਜੀਰੇ ਦੇ ਵਿੱਚ ਦਰਜ ਕਰਕੇ ਚਾਰ ਸੌ ਕਿਲੋ ਡੋਡੇ, ਸਾਬਤ ਡੋਡੇ ਪੋਸਤ ਇਹ ਬਰਾਮਦ ਕੀਤਾ, ਇੱਕ ਟਰੱਕ ਬਰਾਮਦ ਕੀਤਾ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਦੋ ਜਿਹੜੇ ਇਹਦੇ ਅਕਿਊਜ਼ਡ ਅਰੈਸਟ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ ਦੋ ਸੌ ਬਾਰਾਂ ਇਹਦੇ ਵਿੱਚ ਥਾਣਾ ਸਦਰ ਦਾ ਇੱਥੇ ਦਰਜ ਕਰਕੇ ਤੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਉਰਫ ਗੋਰੀ ਤੇ ਗੁਰਪ੍ਰੀਤ ਸਿੰਘ ਉਰਫ ਕਾਲੀ, ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਪਾਸੋਂ ਅੱਠ ਕਿਲੋ ਤਿੰਨ ਸੌ ਇੱਕ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ। ਤੇ ਇਵੇਂ ਹੀ ਮੁਕੱਦਮਾ ਨੰਬਰ ਸਤਾਸੀ ਜਿਹੜਾ ਅ, ਘੱਲ ਖੁਰਦ ਇਹ ਦਰਜ ਕੀਤਾ, ਇੱਥੇ ਯੋਗਰਾਜ ਸਿੰਘ ਉਰਫ ਸਮਰ ਪੁੱਤਰ ਹਾਕਮ ਸਿੰਘ ਵਾਸੀ ਆਸਲ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਚਾਰ ਕਿਲੋ ਸੱਤ ਸੌ ਵੀਹ ਗ੍ਰਾਮ ਹੈਰੋਇਨ, ਇੱਕ ਐਕਟਿਵਾ, ਇੱਕ ਪਿਸਟਲ ਦੇ ਅ, ਖੁੱਲੇ ਪਾਰਟਸ ਹੈ, ਖੁੱਲ੍ਹਾ ਹੋਇਆ ਪਿਸਟਲ ਹੈ, ਉਹ ਬਰਾਮਦ ਹੋਏ ਹੈ ਤੇ ਅੱਠ ਜਿੰਦਾ ਰੌਂਦ ਬਰਾਮਦ ਹੋਏ। ਇਹ ਬੜੀ ਵਧੀਆ ਰਿਕਵਰੀ ਹੈ ਜਿਹੜੀ ਸਾਡੀ ਟੀਮ ਵੱਲੋਂ ਸਖਤ ਮਿਹਨਤ ਦੇ ਨਾਲ ਤੇ ਅ, ਵਧੀਆ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੇ ਇਹ ਜਿਹੜੀਆਂ ਰਿਕਵਰੀਜ਼ ਕੀਤੀਆਂ ਤੇ ਬਹੁਤ ਵਧੀਆ ਰਿਕਵਰੀਜ਼ ਹੈ, ਜਿਹਦੇ ਨਾਲ ਆਪਣੇ ਜਿਹੜੀ ਸਟਰੀਟ ਦੇ ਉੱਤੇ ਇੰਨੇ ਹੀ ਡਰੱਗਸ ਜਿਹੜੀ ਜਾਣੀ ਸੀ, ਨੌਜਵਾਨ ਪੀੜ੍ਹੀ ਖਰਾਬ ਹੋਣੀ ਸੀ, ਉਸ ਨੂੰ ਹੁਣ ਬਚਾਇਆ। Thank you.
Sir, ਜਿਹੜੇ ਇਹ ਅਹ, ਹੈਗੇ ਸੀ ਜਿਹਨਾਂ ਤੋਂ ਹੈਰੋਇਨ ਬਰਾਮਦ ਹੋਈ ਹੈ ਵੱਖ-ਵੱਖ ਮਾਮਲੇ ਦੇ ਵਿੱਚ, ਸਰ ਇਹ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ ਔਰ ਇਹਨਾਂ ਨੇ ਕਿੱਥੇ ਵੇਚਣੀ ਹੈਗੀ ਸੀਗੀ ਇਹਨਾਂ ਬੰਦਿਆਂ ਨੇ? ਇਹ ਹੈਰੋਇਨ ਆਈ ਕਿਹੜੇ ਪਾਸੋਂ ਹੈਗੀ ਹੈ ਜਿਹੜੀ ਇਹ?
ਇਹ ਜਿਹੜੀ ਇਹਨਾਂ ਦੀ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ। ਪੁੱਛਗਿੱਛ ਤੋਂ ਮੇਨਲੀ ਤਾਂ ਆਈ ਤਾਂ ਇਹ ਤਾਰੋਂ ਪਾਰ ਹੀ ਹੈ, ਪਾਕਿਸਤਾਨ ਤੋਂ ਹੀ ਆਈ ਹੈ, ਪਰ ਇਹਦੇ ਜਿਹੜੇ ਇਹ ਫਰਸਟ ਲੈਵਲ ਤੇ ਆਈ ਹੈ ਕਿ ਸੈਕੰਡ, ਉਹ ਸਾਰੀ ਪੁੱਛਗਿੱਛ ਚੱਲ ਰਹੀ ਹੈ। ਜਿੰਨੇ ਵੀ ਇਹਨਾਂ ਤੋਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਸਾਡੇ ਕੋਲ ਬੰਦੇ ਫਿਗਰ ਹੋ ਰਹੇ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਕੀਤੀ ਜਾਊਗੀ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਜ਼ ਹੋਣਗੀਆਂ।
ਸਰ, ਜਿਹਨਾਂ ਕੋਲ ਅੱਠ ਕਿਲੋ ਬਰਾਮਦ ਹੋਈ ਹੈ, ਕਿ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਨੇ?
ਹਾਂ, ਜਿਹੜੇ ਅਹ, ਜਿਨ੍ਹਾਂ ਕੋਲ ਅੱਠ ਕਿਲੋ ਬਰਾਮਦ ਹੋਈ ਹੈ, ਇਹਨਾਂ ਕੋਲ ਪਹਿਲਾਂ ਅ, ਇਹਨਾਂ ਤੇ ਹਜੇ ਚੈੱਕ ਕਰ ਰਹੇ ਨਹੀਂ, ਇੱਥੇ ਤਾਂ ਹੈ ਨਹੀਂ, ਬਾਕੀ ਅਸੀਂ ਰਿਕਾਰਡ ਬਾਕੀ ਚੈੱਕ ਕਰ ਰਹੇ ਹਾਂ।
ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਜੀ ਇੱਕ ਦੀ ਗੁਰਪ੍ਰੀਤ ਸਿੰਘ ਗੋਰੀ ਦੀ ਉੱਨੀ ਸਾਲ ਹੈ ਤੇ ਗੁਰਪ੍ਰੀਤ ਉਰਫ ਕਾਲੀ ਹੈ ਜਿਹੜਾ, ਉਹਦੀ ਤੇਈ ਸਾਲ ਉਮਰ ਹੈ।
ਸਰ, ਜਿਹੜੀ ਚਾਰ ਕਿਲੋ ਸੱਤ ਸੌ ਵੀਹ ਗ੍ਰਾਮ ਹੈਰੋਇਨ ਜਿਹੜੀ ਕੱਲ ਨੇ ਫੜੀ ਹੈਗੀ ਹੈ, ਅਹ ਇਸ ਬੰਦੇ ਕੋਲ ਪਹਿਲਾਂ ਵੀ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਜਾ ਚੁੱਕੀ ਹੋਈ ਹੈ?
ਨਹੀਂ, ਇਹਦੇ ਤੋਂ ਨਹੀਂ ਪਹਿਲਾਂ ਹੋਈ। ਅ, ਜੋਗਰਾਜ ਸਿੰਘ ਉਰਫ ਸਮਰ ਹੈ, ਸਤਾਈ ਕੁ ਸਾਲ ਉਮਰ ਹੈ। ਇਹਦੇ ਤੋਂ ਪਹਿਲਾਂ ਇਹਦੇ ਤੇ ਪਰਚੇ ਸੰਬੰਧੀ ਹਜੇ ਤੱਕ ਜਾਣਕਾਰੀ ਨਹੀਂ ਆਈ। ਬਾਕੀ ਅਸੀਂ ਰਿਕਾਰਡ ਚੈੱਕ ਕਰ ਲੈਂਦੇ ਕਿਸੇ ਹੋਰ ਬਾਅਦ ਬਾਅਦ ਵਿੱਚ।
ਜਿਹੜੀ ਸਰ, ਅਹ ਜਿਹੜੀ ਆ ਫੜੇ ਡੋਡੇ ਪੋਸਤ ਫੜੇ ਹੈਗੇ ਆ, ਕਿ ਇਹ ਕਿੱਥੋਂ ਲੈ ਕੇ ਆਂਦੇ ਸੀ ਔਰ ਕਿੱਥੇ ਇਹਨਾਂ ਨੇ ਦੇਣੇ ਹੈਗੇ ਸੀਗੇ ਜੀ ਸਰ?
ਹਾਂਜੀ। ਇਹ ਜਿਹੜਾ ਰਾਜਸਥਾਨ ਰਾਜਸਥਾਨ ਤੋਂ, ਇਹ ਕਿੱਥੋਂ ਸੀ ਜਿਹੜੀ? ਨੀਮਚ ਤੋਂ ਨੀਮਚ ਤੋਂ ਲੈ ਕੇ ਆਏ ਸੀ ਜੀ, ਐਮਪੀ ਤੋਂ, ਨੀਮਚ ਤੋਂ। ਤੇ ਇਹਨਾਂ ਤੇ ਪਹਿਲਾਂ ਵੀ ਜਿਹੜਾ ਹਰਜਿੰਦਰ ਸਿੰਘ ਦੋਸ਼ੀ ਆ, ਉਹਦੇ ਤੇ ਪਹਿਲਾਂ ਵੀ ਪਰਚੇ ਦਰਜ ਹੈ। ਉਹਦੇ ਤੇ ਸੱਤ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਦਰਜ ਹੈ, ਜਿਹੜਾ ਸਰਬਜੀਤ ਸਿੰਘ ਉਰਫ ਗੁਰੀ ਹੈ, ਜਿਹਦੇ ਵਿੱਚ ਅ, ਬਹੁਤ ਹੀ ਇਨਫੋਰਮੇਸ਼ਨ ਜਿਹੜੀ ਇਹਨਾਂ ਨੇ ਆਪਸ ਵਿੱਚ ਸ਼ੇਅਰ ਕਰਕੇ, ਉਸ ਨੂੰ ਇਨਫੋਰਮੇਸ਼ਨ ਤੋਂ ਡਿਵੈਲਪ ਅੱਗੇ ਕਰਦੇ ਕਰਦੇ ਇਹਨਾਂ ਨੇ ਜਿਹੜਾ ਆਹ ਟਰੱਕ ਤੇ ਭੁੱਕੀ ਹੈ ਜੀ, ਉਹਨੂੰ ਫੜਨ ਵਿੱਚ।
ਸਰ, ਜਿਹੜੀ ਟਰੱਕ ਤੇ ਭੁੱਕੀ ਲਿਆਂਦੀ ਵੇ, ਉਹਨੂੰ ਕਿਹਦੇ ਵਿੱਚ ਲੈ ਕੇ ਆਂਦਾ ਵਾ ਸਰ? ਮਤਲਬ ਕਿ ਕੋਈ ਉਹਦੇ ਨਾਲ ਸਮਾਨ ਉੱਥੋਂ ਲੈ ਕੇ ਆਏ ਜਿਹਦੇ ਵਿੱਚ ਉਹਨੂੰ ਰੱਖ ਕੇ ਲੈ ਕੇ ਆਏ ਆ?
ਆ ਹੋਰ ਜਿਹੜਾ ਸਮਾਨ, ਹਾਂ, ਦਾਲਾਂ ਤੇ ਅਜਵਾਇਣ ਦੇ ਜਿਹੜੀਆਂ ਬੋਰੀਆਂ ਸੀਗੀਆਂ, ਉਹਦੇ ਉਹਦੇ ਵਿੱਚ ਲੁਕੋ ਕੇ, ਥੱਲੇ ਲੁਕੋ ਕੇ ਲਿਆਂਦੀ ਗਈ ਸੀ। ਇਹ ਸਾਰੀ ਇਹਨਾਂ ਨੂੰ ਬੜੀ ਵਧੀਆ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਜਿਹੜਾ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕਰਕੇ ਉਹਨਾਂ ਨੂੰ ਫੜਿਆ।